ਅੱਜ ਦੇ ਪਾਰਟ ਟੂ ਦੇ ਵਿੱਚ ਤੁਹਾਨੂੰ ਆਪਾਂ ਪ੍ਰਾਚੀਨ ਬੌੜੀਆਂ ਦੇ ਦਰਸ਼ਨ ਕਰਾਵਾਂਗੇ, ਜਿੱਥੇ ਕਿ ਨਹਾਉਣ ਦੇ ਨਾਲ ਤੁਹਾਡੀਆਂ ਦੁੱਖ ਤਕਲੀਫਾਂ ਦੂਰ ਹੁੰਦੀਆਂ, ਜੋ ਪਾਣੀ ਪਿਛਲੇ ਪੰਜ ਹਜ਼ਾਰ ਸਾਲ ਤੋਂ ਜ਼ਮੀਨ ਤੋਂ ਨਿਕਲ ਰਿਹਾ, ਜਿੱਦਾਂ ਤੁਸੀਂ ਆਹ ਦੇਖ ਹੀ ਰਹੇ ਹੋ। ਉਸ ਤੋਂ ਬਾਅਦ ਤੁਹਾਨੂੰ ਆਪਾਂ ਪੁਰਾਣੇ ਘਰ ਵੱਲ ਲੈ ਕੇ ਜਾਵਾਂਗੇ, ਜੋ ਕਿ ਸੌ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਹੈ, ਜੋ ਮੰਦਿਰ ਦੀ ਹੱਦ ਦੇ ਵਿੱਚ ਹੀ ਮੌਜੂਦ ਆ। ਇੱਥੋਂ ਹੀ ਆਪਾਂ ਵੀਡੀਓ ਦਾ ਸਮਾਪਤੀ ਕੀਤੀ ਸੀਗੀ ਤੇ ਇੱਥੋਂ ਹੀ ਵੀਡੀਓ ਦੀ ਹੁਣ ਸ਼ੁਰੂਆਤ ਕਰਾਂਗੇ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਅਗਰ ਤੁਸੀਂ ਪਾਰਟ ਵਨ ਨਹੀਂ ਦੇਖਿਆ ਤਾਂ ਪਹਿਲਾਂ ਤੁਸੀਂ ਜਾ ਕੇ ਦੋਸਤੋ ਪਾਰਟ ਵਨ ਦੇਖ ਲਿਓ ਤੇ ਉਸ ਤੋਂ ਬਾਅਦ ਤੁਸੀਂ ਪਾਰਟ ਟੂ ਦੇਖ ਸਕਦੇ ਹੋ। ਜਿਨ੍ਹਾਂ ਜਿਨ੍ਹਾਂ ਨੇ ਪਾਰਟ ਵਨ ਦੇਖ ਲਿਆ ਉਹ ਜ਼ਰੂਰ ਕਮੈਂਟ ਕਰਨ। ਸੋ ਆਪਾਂ ਇਹਨਾਂ ਬਜ਼ੁਰਗਾਂ ਦੇ ਨਾਲ ਵੀ ਗੱਲਬਾਤ ਕਰਨੀ ਆ। ਸੋ ਹੁਣ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ।
ਵੀ ਪ੍ਰਾਚੀਨ ਮੰਦਿਰ ਆ, ਜਿਹੜਾ ਕਿ ਪਾਂਡਵਾਂ ਦੇ ਸਮੇਂ ਦਾ ਬਣਿਆ ਹੋਇਆ ਮੰਦਿਰ, ਜਿੱਦਾਂ ਕਿ ਬਜ਼ੁਰਗਾਂ ਨੇ ਵੀ ਦੱਸਿਆ, ਬਾਬਿਆਂ ਨੇ ਵੀ ਪ੍ਰਾਚੀਨ ਮੰਦਿਰ ਉਹ ਬਣਿਆ ਹੋਇਆ ਆ। ਉਹ ਵੀ ਤੁਹਾਨੂੰ ਆਪਾਂ ਹੁਣ ਦਿਖਾਉਂਦੇ ਆ। ਬੂਟ ਪਾ ਲਈਏ। ਇਹ ਜੋ ਮੰਦਿਰ ਆ, ਇਹ ਜੋ ਬੌੜੀ ਆ, ਇਹ ਵੀ ਪ੍ਰਾਚੀਨ ਆ। ਇਹ ਤੁਹਾਨੂੰ ਆਪਾਂ ਹੁਣ ਦਿਖਾ ਦਿੰਦੇ ਆ। ਬਾਕੀ ਮੋਰਾਂ ਵਗੈਰਾ ਦੀਆਂ ਨੇਚਰ ਦੀ ਆਵਾਜ਼, ਮੋਰਾਂ ਦੀ ਆਵਾਜ਼ ਤਾਂ ਤੁਸੀਂ ਸੁਣ ਹੀ ਰਹੇ ਆ। ਇੱਥੇ ਬਹੁਤ ਹੀ ਸ਼ਾਂਤੀ ਆ। ਇੱਥੇ ਆ ਕੇ ਤੁਹਾਨੂੰ ਲੱਗੂ ਲੱਗੂਗਾ ਹੀ ਨਹੀਂ ਵੀ ਤੁਸੀਂ ਪੰਜਾਬ ਦੇ ਵਿੱਚ ਬੈਠੇ ਆ ਜਾਂ ਕਿਸੇ ਰਿਹਾਇਸ਼ੀ ਇਲਾਕੇ ਦੇ ਵਿੱਚ ਬੈਠੇ ਆ, ਕਿਉਂਕਿ ਉੱਪਰ ਹੀ ਆਪਣੇ ਪਿੰਡ ਆ। ਬਹੁਤ ਸ਼ਾਂਤ ਇਲਾਕਾ ਆ। ਤੁਹਾਨੂੰ ਹੁਣ ਉਹ ਪ੍ਰਾਚੀਨ ਆਪਾਂ ਜਿਹੜੀ ਬੌੜੀ ਆ ਉਹ ਦਿਖਾ ਦਿੰਦੇ ਆ। ਤੇ ਆਹ ਆ ਜੀ ਉਹ ਪ੍ਰਾਚੀਨ ਬੌੜੀ, ਜਿਹੜੀ ਪਾਂਡਵਾਂ ਦੁਆਰਾ ਜਦੋਂ ਉਹ ਇੱਥੇ ਆਏ ਸੀ ਤੇ ਉਹਨਾਂ ਵੱਲੋਂ ਬਣਾਈ ਗਈ ਸੀ। ਤੇ ਆਹ ਪ੍ਰਾਚੀਨ ਗਣੇਸ਼ ਜੀ ਦੀ ਮੂਰਤੀ ਆ ਤੇ ਆਹ ਪ੍ਰਾਚੀਨ ਭਾਸ਼ਾ ਆ। ਇਸ ਭਾਸ਼ਾ ਦਾ ਅੱਜ ਤੱਕ ਕਿਸੇ ਨੂੰ ਪਤਾ ਨਹੀਂ ਚੱਲਿਆ। ਇਹ ਪ੍ਰਾਚੀਨ, ਜਿੱਥੋਂ ਤੱਕ ਮੈਨੂੰ ਪਤਾ ਆ, ਮੈਂ ਕਹਿ ਸਕਦਾ ਵੀ ਇਹ ਪਾਲੀ ਭਾਸ਼ਾ ਹੈ, ਜਿਹਨੂੰ ਕਿ ਕੋਈ ਪੜ੍ਹ ਨਹੀਂ ਸਕਦਾ। ਤੇ ਇਹ ਆ ਜੀ ਉਹ ਬੌੜੀ। ਬਹੁਤ ਹੀ ਠੰਡਾ ਪਾਣੀ ਆ ਇਸ ਬੌੜੀ ਦਾ, ਤੁਸੀਂ ਦੇਖ ਸਕਦੇ ਆ। ਇਹ ਬੌੜੀ ਪ੍ਰਾਚੀਨ ਥੋੜ੍ਹੀ। ਅਗਰ ਕੋਈ ਸੱਚੇ ਮਨ ਦੇ ਨਾਲ ਇੱਥੇ ਆਉਂਦਾ ਹੈ, ਜਿੱਦਾਂ ਕਿ ਸਾਨੂੰ ਬਾਬਾ ਜੀ ਨੇ ਵੀ ਦੱਸਿਆ, ਕੋਈ ਸ਼ਰਧਾ ਦੇ ਨਾਲ ਆਉਂਦਾ ਆ ਤੇ ਇੱਥੇ ਆ ਕੇ ਨਹਾਉਂਦਾ ਆ ਤੇ ਉਹਦੀਆਂ ਜਿਹੜੀਆਂ ਦੁੱਖ ਤਕਲੀਫਾਂ ਆ ਉਹ ਦੂਰ ਹੋਣਗੀਆਂ ਹੋਣਗੀਆਂ ਅਗਰ ਤੁਸੀਂ ਸੱਚੇ ਮਨ ਦੇ ਨਾਲ ਇੱਥੇ ਆ ਕੇ ਨਹਾਉਂਦੇ। ਜਿੰਨੇ ਕੁ ਇੱਕ ਦੋ ਤਿੰਨ ਕਿਲੋਮੀਟਰ ਦੇ ਵਿੱਚ ਇਹ ਜੋ ਏਰੀਆ ਫੈਲਿਆ ਹੋਇਆ ਆ ਮੰਦਿਰ ਦਾ ਜਾਂ ਪਿੱਛੇ ਪਹਾੜੀ ਲਾ ਲਓ, ਸਾਰੇ ਏਰੀਆ ਦੇ ਵਿੱਚ ਪਾਣੀ ਸੁੱਕ ਜਾਂਦਾ ਆ, ਕਿਤੇ ਵੀ ਪਾਣੀ ਦਾ ਕੋਈ ਸੋਰਸ ਨਹੀਂ ਹੁੰਦਾ। ਪਰ ਇਹ ਜੋ ਪਾਣੀ ਆ ਇਹ ਪਤਾ ਨਹੀਂ ਕਿੱਥੋਂ ਆ ਰਿਹਾ ਆ, ਥੱਲਿਓਂ ਨਿਕਲ ਕੇ ਆ ਰਿਹਾ, ਪਤਾ ਨਹੀਂ ਕਿੱਥੋਂ ਆ ਰਿਹਾ ਇਹ ਪਾਣੀ। ਸੋ ਪ੍ਰਾਚੀਨ ਆਪਾਂ ਕਹਿ ਸਕਦੇ ਆ, ਇਹ ਪ੍ਰਾਚੀਨ ਹੀ ਪਾਣੀ ਆ ਤੇ ਅਜੇ ਤੱਕ ਵੀ ਨਿਕਲ ਰਿਹਾ। ਉਦੋਂ ਦਾ ਉਦੋਂ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਇਹ ਪਾਣੀ ਜਿਹੜਾ ਬੰਦ ਨਹੀਂ ਹੋਇਆ। ਇੱਕ ਬੌੜੀ ਹੋਰ ਆ, ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ।
ਤੇ ਇੱਕ ਬੋੜੀ ਆਇਆ ਜੀ, ਜੋ ਕਿ ਇਹ ਵੀ ਪ੍ਰਾਚੀਨ ਆ। ਇਹਨੂੰ ਆਪਾਂ ਖੂਹ ਕਹਿ ਦਈਏ, ਬੋੜੀ ਕਹਿ ਦਈਏ, ਜਿਹਦੇ ਵਿੱਚੋਂ ਕਿ ਆਪਣੇ ਆਪ ਪਾਣੀ ਨਿਕਲਦਾ, ਬਿਲਕੁਲ ਉਹਦੇ ਨਾਲ ਹੀ ਆ। ਤੇ ਇਸ ਤੋਂ ਇਲਾਵਾ ਇੱਕ ਪ੍ਰਾਚੀਨ ਬੋੜੀ ਹੋਰ ਆ ਜਿਹੜੀ ਕਿ ਨੀਚੇ ਆ, ਉੱਥੇ ਜਾਣ ਦੀ ਕੋਸ਼ਿਸ਼ ਕਰਦੇ ਆ। ਆਵਾਜ਼ ਵੀ ਸ਼ਾਇਦ ਤੁਹਾਨੂੰ ਆ ਰਹੀ ਹੋਵੇ, ਤੁਸੀਂ ਆ ਜਾਓ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਥੋੜਾ ਜਿਹਾ ਔਖਾ ਹੈ ਇੱਥੇ ਆਉਣਾ ਕਿਉਂਕਿ ਕੰਡੀਲੀਆਂ ਝਾੜੀਆਂ, ਬਹੁਤ ਖਤਰਨਾਕ ਇਹ ਝਾੜੀਆਂ ਹੁੰਦੀਆਂ, ਤੇ ਆਉਣਾ ਵੀ ਬੜਾ ਔਖਾ ਆ ਕਿਉਂਕਿ ਜਿਹੜੀਆਂ ਝਾੜੀਆਂ ਆ ਬਹੁਤ ਖਤਰਨਾਕ ਆ। ਤੇ ਪਾਣੀ ਦੀ ਆਵਾਜ਼ ਦੇਖੋ ਦੋਸਤੋ ਆ ਰਹੀ ਆ, ਤੁਸੀਂ ਦੇਖ ਰਹੇ ਆ ਪਾਣੀ ਕਿੱਦਾਂ ਡਿੱਗ ਰਿਹਾ ਥੱਲੇ। ਜਿੱਦਾਂ ਕਿ ਉਹਨਾਂ ਨੇ ਦੱਸਿਆ, ਕਹਿੰਦੇ ਪਤਾ ਨਹੀਂ ਪਾਣੀ ਕਿੱਥੋਂ ਆਉਂਦਾ ਹੈ, ਕਿਉਂਕਿ ਪਹਾੜੀ ਦੇ ਲਗਭਗ ਪਹਾੜੀ ਦੇ ਲਾਗੇ ਛਾਗੇ ਵੀ ਇਹ ਪਾਣੀ ਆਉਂਦਾ ਆ ਤੇ ਪਿੱਛੇ ਇਹਦੇ ਕੋਈ ਸਰੋਤ ਨਹੀਂ ਆ ਪਾਣੀ ਦਾ, ਇਹ ਪਹਾੜੀ ਦੇ ਵਿੱਚੋਂ ਪਾਣੀ ਨਿਕਲਦਾ ਹੈ। ਤੇ ਬੋੜੀ ਆਪਾਂ ਨੂੰ ਲੱਭ ਗਈ ਹੈ ਜੀ, ਦਿਖਾ ਦਿੰਦੇ ਆਪਾਂ ਤੁਹਾਨੂੰ ਪ੍ਰਾਚੀਨ ਇੱਕ ਹੋਰ ਬੋੜੀ ਜਿਹਦਾ ਕਿ ਪਾਣੀ ਬਹੁਤ ਹੀ ਸਾਫ਼ ਆ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਆ ਤੁਸੀਂ ਦੇਖ ਸਕਦੇ ਆ ਪ੍ਰਾਚੀਨ ਬੋੜੀ, ਤੁਸੀਂ ਦੇਖ ਸਕਦੇ ਆ ਪਾਣੀ ਇਹਦਾ ਕਿੰਨਾ ਸਾਫ਼ ਹੈ। ਲਾਗਿਓਂ ਤੁਹਾਨੂੰ ਦਿਖਾ ਦਿੰਦੇ ਆਪਾਂ, ਤੁਸੀਂ ਦੇਖ ਸਕਦੇ ਆ ਪਾਣੀ ਕਿੰਨਾ ਸਾਫ਼ ਹੈ ਇਹਦਾ, ਐਨ ਕ੍ਰਿਸਟਲ ਕਲੀਅਰ ਪਾਣੀ ਹੈ ਇਹਦਾ। ਤੁਹਾਨੂੰ ਆ ਜ਼ੂਮ ਕਰਕੇ ਮੈਂ ਦਿਖਾ ਰਿਹਾ, ਜਿਹੜੇ ਉੱਤੇ ਜਾਨਵਰ ਕੀੜ ਪਤੰਗੇ ਵੀ ਬੈਠੇ ਆ ਉਹ ਵੀ ਨਜ਼ਰ ਆ ਰਹੇ ਆ। ਐਡਰੈਸ ਤੁਹਾਨੂੰ ਪਹਿਲਾਂ ਵੀ ਆਪਾਂ ਦੱਸ ਚੁੱਕੇ ਆ, ਮੰਗੂਵਾਲ ਪਿੰਡ ਦੇ ਵਿੱਚ ਇਹ ਜੋ ਪ੍ਰਾਚੀਨ ਮੰਦਿਰ ਹੈ ਤੇ ਪ੍ਰਾਚੀਨ ਬੋੜੀਆਂ ਹੈ, ਮੰਗੂਵਾਲ ਪਿੰਡ ਦੇ ਵਿੱਚ ਪੈਂਦੀਆਂ ਆ। ਤੁਸੀਂ ਇੱਥੇ ਆ ਕੇ ਕਿਸੇ ਨੂੰ ਵੀ ਪੁੱਛ ਸਕਦੇ ਆ ਪੁਰਾਣਾ, ਇਹਨਾਂ ਤੋਂ ਪੁੱਛਦੇ ਆ ਉਸ ਘਰ ਦਾ ਇਤਿਹਾਸ, ਹਿਸਟਰੀ ਪੁੱਛਦੇ ਆ। ਤੇ ਸਵਾਗਤ ਹੈ ਜੀ ਤੁਹਾਡਾ।
ਹਾਂਜੀ ਹਾਂਜੀ
ਸੋ ਉਹ ਘਰ ਬਾਰੇ ਸਾਨੂੰ ਥੋੜੀ ਜਿਹੀ ਜਾਣਕਾਰੀ ਦਿਓ ਕਿ ਉਹ ਘਰ ਕਦੋਂ ਬਣਿਆ ਸੀਗਾ, ਕਿੰਨਾ ਕੁ ਪੁਰਾਣਾ ਹੈ?
ਹਾਂਜੀ ਹਾਂਜੀ। ਉਹ ਸਾਡੇ ਬਜ਼ੁਰਗਾਂ ਨੇ, ਬਜ਼ੁਰਗਾਂ ਦੇ ਵੀ ਬਜ਼ੁਰਗਾਂ ਨੇ, ਹਾਂ, ਬਜ਼ੁਰਗਾਂ ਦੇ ਬਜ਼ੁਰਗਾਂ ਨੇ, ਉਹਨਾਂ ਦੇ ਵੀ ਬਜ਼ੁਰਗਾਂ ਤੇ ਉਹ ਘਰ ਬਣਾਇਆ।
ਅੱਛਾ, ਬਜ਼ੁਰਗਾਂ ਤੋਂ ਵੀ ਬਜ਼ੁਰਗ। ਹੂੰ
ਤੇ ਹੁਣ ਅਸੀਂ ਉੱਥੇ ਖੇਤੀਬਾੜੀ ਕਰਦੇ ਸੀ, ਸਭ ਕੁਝ ਕਰਦੇ ਸੀ। ਹੁਣ ਜ- ਜੰਗਲੀ ਜਾਨਵਰਾਂ ਦੇ ਕਾਰਨ ਸਾਡਾ ਬਿਲਕੁਲ ਹੀ ਖੇਤੀਬਾੜੀ ਜਿਹੜੀ ਉਹ ਬੰਦ ਹੋ ਚੁੱਕੀ ਹੈ ਤੇ ਹੁਣ ਅਸੀਂ ਬੇਕਾਰ ਹੀ ਹੈ ਸਮਝੋ।
ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ ਜੀ, ਤੇ ਹਾਂ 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 ਹਾਂਜੀ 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 ਹਾਂ।
ਮਤਲਬ ਅੰਗਰੇਜ਼ਾਂ ਤੋਂ ਵੀ ਪਹਿਲਾਂ ਦਾ ਘਰ ਕਹਿ ਸਕਦੇ ਆ ਨਾ, ਬਹੁਤ ਪੁਰਾਣਾ ਹੈ ਨਾ। ਹੁਣ ਤੁਸੀਂ ਹਾਲ ਫਿਲਹਾਲ ਕਿੱਥੇ ਰਹਿ ਰਹੇ ਆ?
ਹੁਣ ਤਾਂ ਅਸੀਂ ਉੱਪਰ ਪਿੰਡ 'ਚ ਰਹਿ ਰਹੇ,
ਅੱਛਾ, ਹੁਣ ਤੁਸੀਂ ਉੱਪਰ ਚਲੇ ਗਏ ਆ ਪਿੰਡ ਦੇ ਵਿੱਚ, ਹੈ ਨਾ। ਤੇ ਖੇਤੀ ਤੁਸੀਂ ਬਿਲਕੁਲ ਬੰਦ ਕਰਤੀ ਹੈ ਤੇ ਖੇਤੀ ਵੀ ਛੱਡ ਚੁੱਕੇ ਆ ਤੇ ਘਰ ਵੀ ਇਹਨਾਂ ਦਾ ਖੰਡਰ ਬਣ ਚੁੱਕਾ ਆ, ਜਿਹੜਾ ਕਿ ਤੁਹਾਨੂੰ ਆਪਾਂ ਹੁਣ ਜਾ ਕੇ ਦਿਖਾਵਾਂਗੇ।
ਬੰਦ ਕਰਤੀ। ਹਾਂਜੀ ਹਾਂਜੀ ਹਾਂਜੀ
ਉਹ ਬੈਕ ਸਾਈਡ ਤੇ ਘਰ ਆ।
ਹਾਂ। ਸਾਡੀਆਂ ਜ਼ਮੀਨਾਂ ਨਾ ਜਿਹੜੀਆਂ ਹੈਗੀਆਂ, ਉਹ ਕੰਪਨੀਆਂ ਨੇ ਖਰੀਦ ਲਈਆਂ ਸਸਤੇ ਤੇ ਸਸਤੇ ਭਾਅ ਤੇ, ਕੋਈ ਪਤਾ ਨਹੀਂ ਸੀ ਇੱਥੇ ਲੋਕਾਂ ਨੂੰ।
ਅੱਛਾ ਜੀ, ਵੀ ਆ ਵੇਚ ਵੇਚ ਚੁੱਕੇ ਆ?
ਹਾਂ, ਨਹੀਂ, ਇਹ ਨਹੀਂ ਵੇਚੀ ਅਸੀਂ।
ਅੱਛਾ, ਇਹ ਨਹੀਂ ਵੇਚੀ।
ਤੇ ਹੋਰ ਵੇਚੀਆਂ, ਪੈਸੇ ਉਡਾ ਕੇ ਬਹਿ ਗਏ ਉਹ।
ਤੇ ਲੋਕਾਂ ਤੋਂ ਪੈਸੇ ਲੈ ਲੈ ਕੇ।
ਪੈਸਾ ਬਹੁਤ ਲੋਕਾਂ ਉਹਨਾਂ ਕੋਲ, ਅਮੀਰ ਆਦਮੀ ਹੈ, ਬਸ ਜ਼ਮੀਨ ਇਕੱਠੀ ਕਰ ਰਹੇ ਸੀ, ਹੋਰ ਕੀ।
ਹੂੰ ਹੂੰ ਹੂੰ। ਨਹੀਂ, ਪਰ ਤੁਸੀਂ ਲੋਕਾਂ ਨੇ ਕਿਉਂ ਦਿੱਤੀਆਂ ਜ਼ਮੀਨਾਂ ਆਪਣੀਆਂ?
ਦਿੱਤੀ ਇਸੇ ਕਰਕੇ ਕੋਈ ਇੱਥੇ ਸੋਰਸ ਨਹੀਂ ਥਾ ਕੋਈ ਵੀ, ਤੇ ਕਿਉਂ ਕਮਾਈ ਦਾ ਨਹੀਂ ਥਾ, ਲੋਕ ਗਰੀਬ ਥੇ, ਉਹ ਝਾਂਸੇ ਲੈ ਕੇ ਉਹਨਾਂ ਨੇ ਸਭ ਕੁਝ ਰਗੜ ਦਿੱਤਾ।
ਹੂੰ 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 ਹੂੰ। ਠੀਕ ਹੈ, ਠੀਕ ਹੈ। ਹੂੰ ਹੂੰ ਹੂੰ। ਮਤਲਬ ਤੁਸੀਂ ਗੱਲਾਂ ਚ ਆ ਗਏ ਤਾਂ ਤੁਸੀਂ ਵੇਚ ਬੈਠੇ ਆਪਣੀ ਜ਼ਮੀਨ, ਜਿੱਥੋਂ ਕਿ ਉਹਨਾਂ ਨੂੰ ਛੱਡਣਾ ਪੈ ਗਿਆ ਸੀ ਆਪਣਾ ਘਰ।
ਹਾਂ ਬਸ।
ਤੇ ਉਹ ਵੀ ਆਪਾਂ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਥੋੜ੍ਹਾ ਜਿਹਾ ਆਪਾਂ ਨੂੰ ਖੱਡ ਪਾਰ ਕਰਕੇ ਜਾਣਾ ਪਊਗਾ ਤੇ ਉੱਥੇ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਤੁਹਾਨੂੰ ਉਹ ਵਾਲਾ ਏਰੀਆ ਜਿਹੜਾ ਹੈ ਉਹ ਵੀ ਦਿਖਾਉਂਦੇ ਹਾਂ। ਬਾਕੀ ਤੁਸੀਂ ਦੇਖ ਹੀ ਸਕਦੇ ਕਿੰਨਾ ਖੂਬਸੂਰਤ ਏਰੀਆ, ਸ਼ਾਂਤ ਏਰੀਆ, ਸ਼ਾਂਤ ਮਾਹੌਲ ਆ। ਤੁਸੀਂ ਇੱਥੇ ਆਓ ਇੱਕ ਵਾਰੀ, ਇੱਥੇ ਆ ਕੇ ਤੁਹਾਨੂੰ ਇੱਦਾਂ ਮਹਿਸੂਸ ਹੋਊਗਾ ਵੀ ਜਿੱਦਾਂ ਤੁਸੀਂ ਸਵਰਗ ਦੇ ਵਿੱਚ ਆ ਗਏ ਹੁੰਦੇ ਆ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਹੁਣ ਚੱਲ ਪਏ ਹਾਂ ਜੀ ਆਪਾਂ ਉਸ ਮਕਾਨ ਵੱਲ, ਜਿਹੜਾ ਕਿ ਜਿੱਦਾਂ ਬਜ਼ੁਰਗਾਂ ਨੇ ਦੱਸਿਆ ਸੀਗਾ। ਬਾਕੀ ਰਸਤਾ ਬਹੁਤ ਖਤਰਨਾਕ ਹੈ, ਧਿਆਨ ਦੇ ਨਾਲ ਆਉਣਾ ਪੈਣਾ ਇੱਥੇ। ਤੇ ਸਾਡੇ ਸਾਥੀ ਬਲਵਿੰਦਰ ਜੀ ਵੀ ਆ ਰਹੇ ਪੂਰੇ ਧਿਆਨ ਦੇ ਨਾਲ, ਤੇ ਦੇਖੋ ਕਿੱਦਾਂ ਆ ਰਹੇ ਆ। ਖਤਰਨਾਕ, ਪੂਰਾ ਰਸਤਾ ਖਤਰਨਾਕ ਆ। ਤੇ ਬਾਕੀ ਜਾਨਵਰ ਵੀ ਆ ਗਏ ਆ, ਗਾਈਆਂ ਵਗੈਰਾ, ਟੈਗ ਇਹਨਾਂ ਦੇ ਲੱਗੇ ਹੋਏ ਆ। ਬਹੁਤ ਹੀ ਖਤਰਨਾਕ ਜਿਹੜਾ ਇਹ ਏਰੀਆ ਆ, ਚੱਲਣਾ ਟੱਪ ਕੇ ਹੀ ਜਾਣਾ ਪਊਗਾ। ਇੰਨਾ ਕੁ ਤਾਂ ਚਲੋ ਆਪਾਂ ਟੱਪ ਹੀ ਸਕਦੇ ਆ, ਕੋਈ ਏਡੀ ਗੱਲ ਨਹੀਂ ਹੈਗੀ। ਬਾਕੀ ਆ ਜਾਓ, ਆ ਜਾਓ, ਤੁਸੀਂ ਵੀ ਆਓ ਹੁਣ। ਬਾਕੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਜੀ ਰਸਤਾ ਕਿੱਦਾਂ ਦਾ। ਦੇਖੋ ਸਾਥੀ ਸਾਡੇ ਬਲਵਿੰਦਰ ਜੀ ਵੀ ਟੱਪ ਕੇ ਆ ਰਹੇ ਆ। ਪਾਣੀ ਚੱਲ ਰਿਹਾ ਇੱਥੇ ਤੇ ਵਿੱਚ ਛੋਟੀਆਂ ਛੋਟੀਆਂ ਮਛਲੀਆਂ ਵੀ ਹੈਗੀਆਂ ਆ। ਤੁਸੀਂ ਦੇਖ ਸਕਦੇ ਆ ਇਹਦੇ ਵਿੱਚ ਆ ਮਛਲੀਆਂ ਤੁਸੀਂ ਦੇਖ ਸਕਦੇ ਆ। ਤੁਸੀਂ ਨੇਚਰ ਦੇਖ ਲਓ ਕਿੱਦਾਂ ਦਾ ਆ। ਬਹੁਤ ਹੀ ਖੂਬਸੂਰਤ ਇਹ ਇਲਾਕਾ ਹੈ। ਯਕੀਨ ਹੀ ਨਹੀਂ ਹੁੰਦਾ ਵੀ ਮੈਂ ਆਪਣੇ ਪੰਜਾਬ ਦੇ ਇਲਾਕੇ ਦੇ ਵਿੱਚ, ਪੰਜਾਬ ਦੇ ਇਲਾਕੇ 'ਚ ਵੀ ਕੋਈ ਇੰਨੀ ਖੂਬਸੂਰਤ ਜਿਹੜੀ ਆ ਜਗ੍ਹਾ ਹੋ ਸਕਦੀ। ਤੇ ਹੁਣ ਆਪਾਂ ਤੁਹਾਨੂੰ ਅੱਗੇ ਉਹ ਘਰ ਦਿਖਾ ਦਿੰਦੇ ਆ ਜੀ। ਕਿੰਨਾ ਖੂਬਸੂਰਤ ਇਹ ਏਰੀਆ ਆ, ਕਿੰਨੀ ਖੂਬਸੂਰਤ ਲੋਕੇਸ਼ਨ ਆ, ਤੇ ਉਹਦੇ ਬਾਵਜੂਦ ਵੀ ਬਜ਼ੁਰਗਾਂ ਨੂੰ ਜਾਂ ਉਹਨਾਂ ਦੇ ਵੱਡੇ ਵਡੇਰਿਆਂ ਨੂੰ ਇਹ ਜੋ ਜਗ੍ਹਾ ਆ ਇਹਨੂੰ ਛੱਡ ਕੇ ਜਾਣਾ ਪਿਆ। ਬਿਲਕੁਲ ਨਾਲ ਹੀ ਉਹਨਾਂ ਦੇ ਪ੍ਰਾਚੀਨ ਮੰਦਿਰ ਆ, ਸ਼ਿਵ ਮੰਦਿਰ, ਪ੍ਰਾਚੀਨ ਬੌੜੀਆਂ, ਤੇ ਕਿੰਨੀ ਵਧੀਆ ਲੋਕੇਸ਼ਨ ਦੇ ਵਿੱਚ ਉਹਨਾਂ ਦਾ ਘਰ ਸੀਗਾ, ਜਿਹੜਾ ਕਿ ਸਹੂਲਤ ਨਾ ਹੋਣ ਕਰਕੇ ਜਾਂ ਰਸਤਾ ਨਾ ਬਣਨ ਕਰਕੇ, ਕਿਉਂਕਿ ਕੁਦਰਤੀ ਆ, ਰਸਤਾ ਤਾਂ ਬਣਾਇਆ ਜਾਂਦਾ ਹੈ, ਜਿੱਦਾਂ ਕਿ ਬਾਬਿਆਂ ਨੇ ਵੀ ਦੱਸਿਆ ਸੀਗਾ ਵੀ ਚਾਰ ਪੰਜ ਵਾਰੀ, ਤਿੰਨ ਚਾਰ ਵਾਰੀ ਰਸਤਾ ਬਣਾ ਚੁੱਕੇ ਆ, ਪਰ ਕੁਦਰਤ ਜਿਹੜੀ ਆ ਉਹ ਜਦੋਂ ਕਹਿਰ ਕਰਦੀ ਆ ਤੇ ਉਹ ਰਸਤਾ ਖਰਾਬ ਹੋ ਜਾਂਦਾ, ਜਿਹਦੇ ਕਰਕੇ ਕਿ ਇਹਨਾਂ ਨੂੰ ਇੱਥੋਂ ਜਾਣਾ ਪਿਆ। ਜਦ ਅੱਜ ਦੇ ਸਮੇਂ ਤੇ ਇਹਨਾਂ ਨੂੰ ਛੱਡਣਾ ਪਿਆ ਆ, ਤੇ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਵੀ ਕੀ ਹਾਲ ਹਾਲਤ ਹੁੰਦੀ ਹੋਊਗੀ ਤੁਸੀਂ ਆਪ ਸੋਚ ਸਕਦੇ ਆ। ਸੋ ਅੰਗਰੇਜ਼ਾਂ ਤੋਂ ਵੀ ਪੁਰਾਣੇ ਵੇਲੇ ਦਾ ਇਹ ਮਕਾਨ ਬਣਿਆ ਹੋਇਆ ਇਹਨਾਂ ਦੇ ਵੱਡੇ ਵਡੇਰਿਆਂ ਦਾ, ਜਿਨ੍ਹਾਂ ਦੇ ਬਜ਼ੁਰਗਾਂ ਦੇ ਨਾਲ ਆਪਾਂ ਤੁਹਾਨੂੰ ਗੱਲ ਕਰਾਈ, ਜਿਹੜਾ ਕਿ ਉਹਨਾਂ ਨੂੰ ਛੱਡ ਕੇ ਜਾਣਾ ਪਿਆ।
ਤੁਸੀਂ ਦੇਖ ਸਕਦੇ ਆ ਬਹੁਤ ਹੀ ਪੁਰਾਣਾ ਤੇ ਚਿੱਤਰਕਾਰੀ ਵੀ ਕੀਤੀ ਹੋਈ ਆ ਘਰਾਂ ਤੇ। ਤੁਸੀਂ ਦੇਖ ਸਕਦੇ ਆ ਜਿੱਦਾਂ ਪੁਰਾਣੇ ਸਮਿਆਂ ਦੇ ਵਿੱਚ ਕੀਤੀ ਜਾਂਦੀ ਸੀ ਪੰਜਾਬ ਦੇ ਵਿੱਚ ਜਾਂ ਹੋਰ ਭਾਰਤ ਦੇ ਇਲਾਕਿਆਂ ਦੇ ਵਿੱਚ ਕੀਤੀ ਜਾਂਦੀ ਸੀ। ਚਿੱਤਰਕਾਰੀ ਵੀ ਆ, ਤੁਸੀਂ ਦੇਖ ਸਕਦੇ ਆ ਵੀ ਪੁਰਾਣੀ ਉਸੇ ਤਰ੍ਹਾਂ ਦੀ ਆ। ਲੋਕ ਲੱਗੇ ਹੋਏ ਆ ਤੇ ਪਰ ਇਹਨਾਂ ਨੂੰ ਅਫਸੋਸ ਆ ਵੀ ਇਹਨਾਂ ਨੂੰ ਛੱਡ ਕੇ ਜਾਣਾ ਪਿਆ। ਤੇ ਬਾਕੀ ਅੰਦਰ ਵੀ ਸਮਾਨ ਵਗੈਰਾ ਪਿਆ ਹੋਇਆ ਆ, ਹਨੇਰਾ ਹੋਣ ਕਰਕੇ ਮੈਂ ਦਿਖਾ ਨਹੀਂ ਸਕਦਾ। ਸਮਾਨ ਵਗੈਰਾ ਕੁਛ ਕੁਛ ਪਿਆ ਹੋਇਆ ਹੈ ਇੱਥੇ ਤੇ ਪੁਰਾਣੇ ਸਮੇਂ ਦਾ ਹੀ ਜੋ ਮਕਾਨ ਆ ਉਹ ਬਣਿਆ ਹੋਇਆ। ਦੁੱਖ ਵੀ ਹੁੰਦਾ ਆ ਦੇਖ ਕੇ ਵੀ ਇੰਨੀ ਖੂਬਸੂਰਤ ਜਗ੍ਹਾ ਤੇ ਆਪਣੀ ਜੱਦੀ ਪੁਸ਼ਤੀ ਜਗ੍ਹਾ ਉਹਨਾਂ ਨੂੰ ਛੱਡ ਕੇ ਹੁਣ ਪਿੰਡ ਦੇ ਉੱਪਰ ਮੇਨ ਰੋਡ ਤੇ ਰਹਿਣਾ ਪੈ ਰਿਹਾ ਉਹਨਾਂ ਨੂੰ, ਤੇ ਬਹੁਤ ਮਨ ਦੁਖੀ ਵੀ ਹੁੰਦਾ ਦੇਖ ਕੇ। ਬਾਕੀ ਆਲੇ ਦੁਆਲੇ ਦਾ ਤੁਸੀਂ ਨੇਚਰ ਦੇਖ ਸਕਦੇ ਆ, ਕਿੰਨਾ ਖੂਬਸੂਰਤ ਨੇਚਰ ਆ। ਟੂਰਿਸਟ ਪਲੇਸ ਬਣਦਾ ਆ ਇਸ ਏਰੀਆ ਦੇ ਵਿੱਚ। ਆਹ ਜੋ ਪਾਰਟਿਕੂਲਰ ਏਰੀਆ ਤੁਸੀਂ ਦੇਖ ਰਹੇ ਆ, ਜੋ ਜ਼ਮੀਨ ਦੇਖ ਰਹੇ ਆ, ਇਹਨੂੰ ਅਗਰ ਟੂਰਿਸਟ ਪਲੇਸ ਬਣਾਇਆ ਜਾਂਦਾ ਹੈ ਤੇ ਬਹੁਤ ਹੀ ਵਧੀਆ ਇੱਕ ਚੀਜ਼ ਬਣ ਸਕਦੀ ਹੈ ਪਬਲਿਕ ਵਾਸਤੇ, ਟੂਰਿਸਟ ਪਲੇਸ ਬਣ ਸਕਦਾ ਹੈ। ਬਹੁਤ ਹੀ ਖੂਬਸੂਰਤ ਇਲਾਕਾ ਹੈ ਇਹ। ਸੋ ਜਿਹੜਾ ਜਿਹੜਾ ਵੀ ਮੇਰਾ ਵੀਰ ਭਰਾ ਦੇਖ ਰਿਹਾ ਵੀਡੀਓ ਨੂੰ, ਉਹ ਜ਼ਰੂਰ ਇੱਥੇ ਇੱਕ ਵਾਰੀ ਆਵੇ ਤੇ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਨਾ ਹੈ ਤਾਂ ਕਿ ਪੰਜਾਬ ਦੇ ਆਪਣੇ ਇਸ ਇਲਾਕੇ ਬਾਰੇ ਤੇ ਜੋ ਇਹ ਪ੍ਰਾਚੀਨ ਮੰਦਿਰ ਆ ਉਹਦੇ ਬਾਰੇ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ, ਲੋਕ ਇੱਥੇ ਆਉਣ ਤੇ ਇਸ ਮੰਦਿਰ ਦੀ, ਇਸ ਏਰੀਏ ਦੀ ਥੋੜ੍ਹੀ ਜਿਹੀ ਹਾਲਾਤ ਜਿਹੜੇ ਆ ਉਹ ਸੁਧਰਨ। ਸੋ ਤੁਸੀਂ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ। ਹੁਣ ਕਰਦੇ ਹਾਂ ਜੀ ਵੀਡੀਓ ਦੀ ਸਮਾਪਤੀ। ਉਮੀਦ ਆ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਪ੍ਰਾਚੀਨ ਮੰਦਿਰ, ਪਾਂਡਵਾਂ ਦੇ ਟਾਈਮ ਦਾ ਪੰਜ ਹਜ਼ਾਰ ਸਾਲ ਪੁਰਾਣਾ ਮੰਦਿਰ। ਇਸ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਹੁਣ ਤੁਹਾਨੂੰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਤੁਹਾਡਾ ਵੀਡੀਓ ਦੇਖਣ ਲਈ ਧੰਨਵਾਦ।